ਹਾਂਜੀ ਸੱਜਣ ਜੀ ਮਿੱਤਰੋ, ਆਪਾਂ ਪਹੁੰਚ ਗਏ ਹੁਣ ਯੂਪੀ ਦੇ ਵਿੱਚ ਤੇ ਇੱਕ ਇੱਥੇ ਰਸਤੇ 'ਚ ਤਕਰੀਬਨ 100 ਕੇ ਆਪਾਂ ਆਗਰੇ ਵੱਲ ਨੂੰ, ਤੇ ਇੱਕ ਆਹ ਫੈਮਿਲੀ ਰੈਸਟੋਰੈਂਟ ਹੈਗਾ ਸ਼੍ਰੀ ਬਾਂਕੇ ਬਿਹਾਰੀ ਪੈਟਰੋਲ ਪੰਪ ਦੇ ਨੇੜੇ, ਠੀਕ ਹੈ। ਨਾਲ ਤਾਂ ਅਸੀਂ ਕਿਹਾ ਫਰੈਸ਼ ਫਰੁਸ਼ ਹੋਈਏ ਤੇ ਨਾਲੇ ਚਾਹ ਪਾਣੀ ਪੀਂਦੇ ਹਾਂ ਇੱਥੇ, ਕਿਉਂਕਿ ਥੋੜ੍ਹਾ ਜਿਹਾ 100 ਕੁ ਕਿਲੋਮੀਟਰ ਲੰਘਣ ਤੋਂ ਬਾਅਦ ਰੈਸਟ ਕਰਨੀ ਜ਼ਰੂਰੀ ਵਾਲੀ ਗੱਲਬਾਤ ਹੈ, ਠੀਕ ਹੈ। ਹੁਣ ਦੇਖਦੇ ਹਾਂ ਇੱਥੇ ਹੁਣ ਚਾਹ ਵਗੈਰਾ ਲੈਂਦੇ ਹਾਂ, ਕਿਸ ਤਰ੍ਹਾਂ ਦੀ ਲੱਗਦੀ ਹੈ ਚਾਹ ਇੱਥੇ, ਠੀਕ ਹੈ, ਉਸ ਦਾ ਦੱਸਦੇ ਹਾਂ ਤੁਹਾਨੂੰ, ਠੀਕ ਹੈ। ਬਾਕੀ ਹੁਣ ਦੇਖਦੇ ਹਾਂ ਆਪਾਂ ਹੁਣ ਚਾਹ ਪਾਣੀ ਪੀ ਕੇ ਇੱਥੋਂ ਆਗਰੇ ਹੀ ਚੱਲਦੇ ਹਾਂ, ਕਿਉਂਕਿ ਪਹਿਲਾਂ ਆਪਾਂ ਰਸਤੇ ਵਿੱਚ ਰੁਕਣ ਦਾ ਬਣਾ ਰਹੇ ਸੀ ਪ੍ਰੋਗਰਾਮ, ਬਟ ਆਪਾਂ ਜਿਹੜਾ ਦੇਖਿਆ ਕਿਉਂਕਿ ਉਸ ਦਿਨ ਪਹਿਲਾਂ ਆਪਾਂ ਗੁਰੂ ਘਰ ਦੇ ਦਰਸ਼ਨ ਕਰਵਾਤੇ ਦਾਤਾ ਬੰਦੀ ਛੋੜ ਦੇ, ਠੀਕ ਹੈ। ਤੇ ਹੁਣ ਅੱਗੇ ਆਗਰੇ ਚੱਲਦੇ ਹਾਂ, ਆਗਰੇ ਚੱਲ ਕੇ ਉੱਥੇ ਗੁਰੂ ਘਰ ਤੇ ਤਾਜ ਮਹਿਲ ਜਾਂ ਹੋਰ ਕੋਈ ਦੇਖਣ ਵਾਲੀਆਂ ਥਾਵਾਂ ਨੇ ਜਿਹੜੀਆਂ, ਉਹ ਸਾਰੀਆਂ ਦੇਖਾਂਗੇ ਆਪਾਂ ਤੇ ਤੁਹਾਨੂੰ ਨਾਲ ਹੁੰਦੇ ਦਰਸ਼ਨ ਕਰਾਉਂਦੇ ਜਾਵਾਂਗੇ। ਠੀਕ ਹੈ।
ਲਓ ਜੀ ਮਿੱਤਰੋ, ਹੁਣ ਆਪਾਂ ਨੇ ਪਹਿਲਾਂ ਚਾਹ ਪੀ ਲਈ ਆਪ, ਤੇ ਹੁਣ ਮੈਂ ਕਿਹਾ ਰੋਟੀ ਪਾਣੀ ਹੈ ਜਿਹੜਾ ਆਪਾਂ ਆਪਣੀ ਕਾਰ ਨੂੰ ਵੀ ਖਵਾ ਦਈਏ।
ਟੈਂਕੀ ਇੱਧਰ ਹੈ।
ਹੁਣ ਉਹਦੇ 'ਚ ਪਾਉਂਦੇ ਹਾਂ ਤੇਲ, ਤੇ ਲਗਭਗ ਇੱਥੇ ਰੇਟ ਹੈਗਾ 95, ਤੇ ਕਹਿੰਦੇ ਸਾਰੇ ਇੰਡੀਆ ਦੇ ਵਿੱਚੋਂ ਇਹ ਸਸਤਾ ਤੇਲ ਦੇ ਰਹੇ ਨੇ ਅੱਜ ਦੀ ਘੜੀ ਯੂਪੀ ਵਾਲੇ।
ਹਾਂਜੀ, 95.26 ਰੇਟ ਹੈਗਾ ਇੱਥੇ।
पेट्रोल है ना?
हाँ जी, पेट्रोल।
कितना डाल दें?
3000 का डाल दो।
जीरो देख लेना आप।
ठीक है।
करें?
हाँ जी।
ਯੂਪੀ ਦੇ ਵਿੱਚ।
ਯੂਪੀ ਦੇ ਵਿੱਚ ਰੇਟ ਹੈਗਾ 95.26, 95.26 ਦਾ। ਸ਼ਿਵਪੁਰੀ 190। ਲਓ ਜੀ, ਝਾਂਸੀ ਰਹਿ ਗਿਆ ਇੱਥੋਂ 110 ਕਿਲੋਮੀਟਰ। ਗੱਡੀ ਇਸ ਟਾਈਮ ਆਪਾਂ 100 ਕਿਲੋਮੀਟਰ ਹੈ ਜਿਹੜੀ ਉਹ ਕੱਢ ਚੁੱਕੇ ਹਾਂ। ਪਿੱਛੇ ਆਪਣੇ ਚਾਹ ਦੀ ਘੁੱਟ ਇੱਕ ਇੱਕ ਪੀ ਲਈ, ਠੀਕ ਹੈ।
ਯੂਪੀ 'ਚ ਗੰਨਾ ਜ਼ਿਆਦਾ ਹੁੰਦਾ ਨਾ, ਇਸ ਲਈ ਰਸਤੇ 'ਚ ਸਾਰੇ ਕਿਤੇ ਗੁੜ ਦੇ ਉਹ ਲੱਗੇ ਹੋਏ ਨੇ। ਪਤਾ ਨਹੀਂ ਕੀ ਬਣਾ ਕੇ ਨਾ ਗੋਲ ਗੋਲ ਜਿਹੇ ਰੱਖੇ ਹੋਏ ਨੇ।
ਉਹੀ ਪੀਸ ਬਣਾਏ ਹੋਏ ਨੇ ਵੈਸੇ ਹੀ ਇਕੱਠੇ।
ਹਾਂਜੀ।
ਇੱਥੇ ਸਸਤਾ ਵੀ ਹੁੰਦਾ ਹੋਊਗਾ ਗੁੜ, ਪੁੱਛ ਕੇ ਦੇਖਦੇ ਆ ਰੇਟ ਕੀ ਆ।
ਹੂੰ।
ਚਲੋ, गुड़ का क्या रेट है? 50 और 60।
ਆਗਰੇ ਤੋਂ ਪਿੱਛੇ ਆਪਾਂ 100 ਕਿਲੋਮੀਟਰ ਰਹਿ ਗਏ, ਹੁਣ ਆਗਰੇ ਪਹੁੰਚਣ ਵਾਲੇ ਆ। 2 ਕੁ ਘੰਟੇ ਦੇ ਵਿੱਚ ਜਾਂ 2 ਤੋਂ ਵੱਧ, ਜੇ ਬਾਈ ਚਾਂਸ ਟ੍ਰੈਫਿਕ ਹੋਇਆ ਤਾਂ 2.5 ਘੰਟੇ ਵੀ ਲੱਗ ਸਕਦੇ ਨੇ। ਅੱਜ ਦਾ ਸਫ਼ਰ ਵਧੀਆ ਰਿਹਾ ਵੈਸੇ ਤਾਂ। ਅੱਜ ਸਾਗਰ ਤੋਂ ਆਪਾਂ ਚੱਲੇ ਸੀ 8:30 ਵਜੇ ਤੇ ਹੁਣ ਟਾਈਮ ਹੋ ਗਿਆ 2:30 ਵੱਜ ਗਏ। 5 ਕੁ ਵਜੇ ਦੇ ਕਰੀਬ ਆਪਾਂ ਪਹੁੰਚ ਜਾਂਗੇ ਆਗਰਾ। ਅੱਜ ਦਾ ਸਫ਼ਰ ਆਪਣਾ ਆਗਰਾ ਤੱਕ ਹੈ, ਜਿਹਦੇ ਵਿੱਚ ਆਪਾਂ ਨੇ ਯੂਪੀ ਨੂੰ ਦੇਖਿਆ। ਐਮਪੀ ਤੋਂ ਚੱਲੇ ਸੀ, ਯੂਪੀ ਨੂੰ ਕ੍ਰਾਸ ਕਰਦੇ ਹੋਏ ਆਪਾਂ ਆਗਰੇ ਪਹੁੰਚ ਜਾਂਗੇ ਮਤਲਬ। ਇਹ ਆਪਣਾ ਹਜੂਰ ਸਾਹਿਬ ਦੀ ਯਾਤਰਾ ਦਾ ਸੱਤਵਾਂ ਦਿਨ ਹੈ ਅੱਜ। ਅੱਜ ਵਾਪਸੀ ਆਪਣੀ ਪੰਜਾਬ ਵੱਲ ਨੂੰ ਹੋ ਰਹੀ ਹੈ। ਪਰਮਾਤਮਾ ਨੇ ਬਹੁਤ ਵਧੀਆ ਯਾਤਰਾ ਦੇ ਵਿੱਚ ਆਪਾਂ ਨੂੰ ਕੋਈ ਪ੍ਰੋਬਲਮ ਨਹੀਂ ਆਉਣ ਦਿੱਤੀ। ਤੇ ਲਾਸਟ ਦੇ ਵਿੱਚ ਇੱਕ ਵੀਡੀਓ ਆਪਾਂ ਐਵੇਂ ਦੀ ਪਾਵਾਂਗੇ ਜਿਹਦੇ ਵਿੱਚ ਸਾਰੀ ਜਾਣਕਾਰੀ ਇਸ ਤਰੀਕੇ ਦੀ ਦਿੱਤੀ ਜਾਊਗੀ। ਇੱਕ ਤਾਂ ਆਪਾਂ ਰੂਟ ਕਿਹੜਾ ਬਣਾਈਏ, ਕਿਹੜੀ ਸਾਈਡ ਤੋਂ, ਤੇ ਕਿੰਨਾ ਕਿੰਨਾ ਕਵਰ ਕਰਨਾ ਚਾਹੀਦਾ ਹੈ, ਟਾਈਮ ਵੀ ਕਿਵੇਂ ਲੈ ਕੇ ਚੱਲਣਾ ਚਾਹੀਦਾ ਆਪਾਂ ਨੂੰ। ਜਿਵੇਂ ਕਈ ਵਾਰ ਕੀ ਗਲਤੀ ਹੁੰਦੀ ਹੈ, ਕਈ ਲੋਕ ਸਵੇਰੇ ਲੇਟ ਕਰ ਦਿੰਦੇ ਨੇ। ਸਵੇਰੇ ਜਲਦੀ ਚੱਲਣਾ ਕੋਈ ਜ਼ਿਆਦਾ ਔਖਾ ਨਹੀਂ ਹੁੰਦਾ, ਜਿੰਨਾ ਔਖਾ ਸ਼ਾਮ ਨੂੰ ਪਹੁੰਚਣ ਟਾਈਮ ਲੱਗਦਾ ਹੈ, ਖਾਸ ਕਰਕੇ ਇਸ ਟਾਈਮ ਦੇ ਵਿੱਚ।
ਕਿਉਂਕਿ ਕਈ ਜਗ੍ਹਾ ਤੇ ਰੋਡਸ ਵਗੈਰਾ ਦਾ ਕੰਮ ਚੱਲ ਰਿਹਾ ਹੁੰਦਾ, ਉੱਥੇ ਫਿਰ ਰਿਸਕੀ ਜਿਹਾ ਹੋ ਜਾਂਦਾ, ਉਧਰੋਂ ਲਾਈਟਾਂ ਅੱਗਿਓਂ ਪੈਣ ਲੱਗ ਜਾਂਦੀਆਂ ਨੇ ਤੇ ਅੱਗਿਓਂ ਫਿਰ ਦਿਖਦਾ ਨਹੀਂ ਹੁੰਦਾ ਵੀ ਆਪਾਂ ਕਿੱਧਰ ਨੂੰ ਮੁੜਨਾ।
6 ਵਜੇ।
ਕਾਫੀ ਗੱਲਾਂ ਆਪਾਂ ਨੇ ਦੇਖੀਆਂ ਨੇ ਜਿਹੜੀਆਂ ਸਾਡੇ ਇਸ ਟੂਰ ਦੇ ਵਿੱਚ ਸਾਨੂੰ ਲੱਗਿਆ ਵੀ ਹਾਂ ਆਪਾਂ ਨੂੰ ਧਿਆਨ ਦੇਣਾ ਚਾਹੀਦਾ, ਕਿਹੜੀਆਂ-ਕਿਹੜੀਆਂ ਗੱਲਾਂ ਤੋਂ ਆਪਾਂ ਨੂੰ ਸਾਵਧਾਨੀ ਵਰਤਣੀ ਚਾਹੀਦੀ ਹੈ, ਵੀ ਸਵੇਰੇ ਆਪਾਂ ਕਿਹੜਾ ਟਾਈਮ, ਠੀਕ ਹੈ, ਚੱਲਣ ਦਾ ਰੱਖੀਏ, ਕਿੰਨੇ ਕੁ ਟਾਈਮ ਤੱਕ ਸ਼ਾਮ ਨੂੰ ਆਪਾਂ ਪਹੁੰਚ ਜਾਈਏ। ਇਹ ਪਲੈਨਿੰਗਾਂ ਨੇ ਜਿਹੜੀਆਂ, ਇਹ ਸਾਰੀਆਂ ਅਸੀਂ ਇੱਕ ਅਲੱਗ ਤੋਂ ਵੀਡੀਓ ਬਣਾ ਦਾਂਗੇ। ਤੇ ਪੈਟਰੋਲ ਦੇ ਆਪਾਂ ਨੇ ਰੇਟ ਸਾਰੇ ਕਿਤੇ ਦੇਖੇ ਨੇ ਜਿਹੜੇ, ਉਹ ਵੀ ਅਸੀਂ ਨਾਲ ਨਾਲ ਵੀਡੀਓਜ਼ ਦੇ ਵਿੱਚ ਮੈਂਸ਼ਨ ਕਰਾਂਗੇ। ਤੇ ਖਰਚਾ ਕਿੰਨਾ ਕੁ ਆ ਜਾਏਗਾ ਇਹ ਵੀ, ਜੇ ਆਪਾਂ ਬਾਏ ਟ੍ਰੇਨ ਜਾਂਦੇ ਆ, ਬਾਏ ਏਅਰ ਜਾਂਦੇ ਆ ਜਾਂ ਬਾਏ ਕਾਰ ਜਾਂਦੇ ਆ, ਤਾਂ ਤੁਹਾਨੂੰ ਆਪਣੇ ਆਪ ਪਤਾ ਚੱਲ ਜੂਗਾ ਕਿਸ ਦੇ ਵਿੱਚ ਜਾਣਾ ਤੁਹਾਡੇ ਲਈ ਸਹੀ ਹੈ। ਵੈਸੇ ਕਾਰ ਦੇ ਵਿੱਚ ਕੋਈ ਪ੍ਰੋਬਲਮ ਨਹੀਂ ਆਉਂਦੀ ਹੈਗੀ, ਹੈਗਾ ਵਧੀਆ ਹੈ ਕਾਰ ਦੇ ਵਿੱਚ ਜੇ ਆਪਾਂ ਜਾਂਦੇ ਆ, ਕੋਈ ਐਸੀ ਗੱਲ ਨਹੀਂ ਹੈ। ਬਾਕੀ ਅਸੀਂ ਦੋਨੋਂ ਰਸਤਿਆਂ ਦੇ ਵਿੱਚ ਦੀ ਹੁਣ ਕਵਰ ਕੀਤਾ ਹੈ। ਜਾਂਦੇ ਹੋਏ ਅਸੀਂ ਦੂਜਾ ਰਸਤਾ ਲਿਆ ਸੀ ਤਾਂ ਜੋ ਸਾਨੂੰ ਪਤਾ ਚੱਲ ਸਕੇ ਵੀ ਹਾਂ ਉਸ ਰਸਤੇ ਦੇ ਵਿੱਚ ਕੀ ਹਿਸਾਬ ਕਿਤਾਬ ਹੈ, ਹਨਾ।
ਇੰਦੌਰ।
ਰੋਡ ਦਾ ਵੀ ਆਪਾਂ ਨੂੰ ਪਤਾ ਚੱਲ ਜਵੇ ਕੀ ਉਹਦੇ ਵਿੱਚ ਫਾਇਦਾ ਹੈ ਜਾਂ ਨੁਕਸਾਨ ਹੈ। ਫਿਰ ਆਉਂਦੇ ਹੋਏ ਆਪਾਂ ਨੇ ਦੂਜਾ ਰੂਟ ਲਿਆ ਏ ਤਾਂ ਜੋ ਸਾਨੂੰ ਇਹ ਰਸਤੇ ਦਾ ਵੀ ਪਤਾ ਚੱਲ ਸਕੇ, ਹਨਾ, ਵੀ ਇਹ ਰਸਤੇ ਦੇ ਵਿੱਚ ਆਪਾਂ ਨੂੰ ਕੀ ਫਾਇਦਾ ਹੁੰਦਾ ਹੈ। ਇਹ ਦੋਨੋਂ ਰਸਤਿਆਂ ਦੇ ਬਾਰੇ 'ਚ ਅਸੀਂ ਲਾਸਟ ਦੇ ਵਿੱਚ ਜਾ ਕੇ ਇੱਕ ਵੀਡੀਓ ਬਣਾ ਦਾਂਗੇ, ਜਿਹਦੇ ਵਿੱਚ ਸਾਰਾ ਰਸਤੇ ਦੇ ਵਿੱਚ ਕੀ ਕੀ ਪ੍ਰੋਬਲਮਾਂ ਨੇ ਉਹ ਦੱਸਾਂਗੇ, ਖਰਚਾ ਕਿੰਨਾ ਆਉਂਦਾ ਏ, ਕਿੱਥੇ ਕਿੱਥੇ ਆਪਾਂ ਰੁਕ ਸਕਦੇ ਆ, ਇਹ ਚੀਜ਼ਾਂ ਨੇ ਜਿਹੜੀਆਂ ਸਾਰੀਆਂ, ਤਾਂ ਜੋ ਆਉਣ ਵਾਲੀ ਸੰਗਤ ਹੈ ਜਿਹੜੀ ਕੋਈ ਸਾਡੀ ਵੀਡੀਓ ਦੇਖ ਕੇ ਜੇ ਆਉਂਦੇ ਹੋ ਤਾਂ ਉਹਨਾਂ ਨੂੰ ਕਾਫੀ ਫਾਇਦਾ ਹੋ ਜਾਏਗਾ ਇਹ ਗੱਲਾਂ ਦੇ ਨਾਲ। ਇੱਕ ਅਸੀਂ ਜਾਂਦੇ ਹੋਏ ਗੁਰੂ ਕਾ ਤਾਲ ਆਗਰੇ ਰੁਕੇ ਸੀ, ਉੱਥੇ ਰੂਮ ਦਾ ਸਾਨੂੰ ਰੈਂਟ ਪਿਆ ਸੀ, ਇੱਕ 800 ਦਾ ਰੂਮ ਦੇ ਰਹੇ ਸੀ, ਇੱਕ 600 ਦਾ, ਤੇ ਦੋਨਾਂ ਦੇ ਵਿੱਚ ਫਰਕ ਕੁਛ ਨਹੀਂ ਸੀ ਹੈਗਾ। ਤੇ ਉੱਥੇ ਗਰਮ ਪਾਣੀ ਦੀ ਪ੍ਰੋਬਲਮ ਸਾਨੂੰ ਲੱਗੀ ਹੈ ਵੀ ਗੀਜ਼ਰ ਵਗੈਰਾ ਕਿਸੇ ਵੀ ਰੂਮ ਦੇ ਵਿੱਚ ਨਹੀਂ, ਚਾਹੇ ਉਹ 800 ਵਾਲਾ ਚਾਹੇ 600 ਵਾਲਾ। ਸਰਦੀਆਂ ਦੇ ਵਿੱਚ ਆਪਾਂ ਨੂੰ ਇਹ ਚੀਜ਼ ਦੀ ਜ਼ਰੂਰਤ ਹੁੰਦੀ ਹੈ, ਤਾਂ ਥੋੜ੍ਹਾ ਜਿਹਾ ਇਹ ਚੀਜ਼ ਜ਼ਰੂਰ ਉਹ ਹੋਈ ਹੈ। ਵੈਸੇ ਬਹੁਤ ਵਧੀਆ ਗੁਰੂ ਘਰ ਹੈ, ਰਹਿਣ ਨੂੰ ਕੋਈ ਔਖਾ ਨਹੀਂ ਹੈ, ਸਿਰਫ ਪ੍ਰੋਬਲਮ ਗੀਜ਼ਰ ਦੀ ਹੋਈ ਹੈ ਵੀ ਪਾਣੀ ਗਰਮ ਦੀ ਪ੍ਰੋਬਲਮ ਹੈ ਉੱਥੇ, ਉਹ ਨਹੀਂ ਮਿਲਦਾ ਹੈਗਾ। ਸੰਗਤ ਬਹੁਤ ਵਧੀਆ ਹੁੰਦੀ ਹੈ, ਗੁਰੂ ਘਰ ਬਹੁਤ ਵਧੀਆ। ਗੁਰੂ ਘਰ ਦੀ ਵੀ ਆਪਾਂ ਨੇ ਵੀਡੀਓ ਸਾਰੀ ਪਾਈ ਵੀ ਹੈ, ਹਰ ਇੱਕ ਕੋਨਾ ਕੋਨਾ ਦੇਖ ਕੇ ਗੁਰੂ ਘਰ ਦਾ, ਗੁਰੂ ਕਾ ਤਾਲ ਕਿਉਂ ਕਿਹਾ ਜਾਂਦਾ ਹੈ ਉਹ ਚੀਜ਼ ਵੀ ਹੈ ਇਹਦੇ ਵਿੱਚ ਆਪਾਂ ਨੇ ਦੱਸੀ। ਉਹ ਵੀ ਵੀਡੀਓ ਆਪਾਂ ਜਾਂਦੇ ਹੋਏ ਜਦੋਂ ਹਜ਼ੂਰ ਸਾਹਿਬ ਦੀ ਯਾਤਰਾ ਸ਼ੁਰੂ ਕਰੀ ਹੈ, ਪਹਿਲੇ ਦਿਨ ਆਪਾਂ ਆਗਰੇ ਹੀ ਰੁਕੇ ਸੀ ਗੁਰੂ ਕਾ ਤਾਲ ਗੁਰੂ ਘਰ ਦੇ ਵਿੱਚ।
ਬਾਕੀ ਇਹ ਯੂਪੀ ਨੂੰ ਆਪਾਂ ਕ੍ਰਾਸ ਕਰਦੇ ਜਾ ਰਹੇ ਹਾਂ, ਦੇਖੋ।
ਹੁਣ ਇਸ ਟਾਈਮ ਮੈਨੂੰ ਲੱਗ ਰਿਹਾ ਵੀ ਇਹਦੇ ਉੱਤੇ ਟ੍ਰੈਫਿਕ ਹੈਵੀ ਹੈ ਹੈਗੀ ਪੂਰੀ ਇਹ ਰੋਡ ਦੇ ਉੱਤੇ। ਸਪੀਡ ਹੈ ਜਿਹੜੀ ਤਾਂ ਹੀ 50 ਕੁ ਦੇ ਨੇੜੇ ਤੇੜੇ ਹੀ ਰਹਿ ਰਹੀ ਹੈ।
ਐਮਪੀ ਤੱਕ ਮੌਸਮ ਹੈ ਜਿਹੜਾ ਬਿਲਕੁਲ ਕਲੀਅਰ ਸੀ। ਯੂਪੀ ਦੇ ਲਾਸਟ ਜਿਹੇ ਦੇ ਵਿੱਚ ਆ ਕੇ ਫੌਗ ਜਿਹੀ ਵਾਲਾ ਮੌਸਮ ਹੋਇਆ ਵੀ ਹੈ। ਇੱਥੇ ਆ ਕੇ ਠੰਡ ਦਾ ਵੀ ਥੋੜ੍ਹਾ ਜਿਹਾ ਹੋ ਗਿਆ, ਉੱਧਰ ਠੀਕ ਸੀ। ਸਵੇਰੇ ਸਵੇਰੇ ਤੇ ਰਾਤ ਨੂੰ ਥੋੜ੍ਹੀ ਜਿਹੀ ਠੰਡ ਹੁੰਦੀ ਆ ਉੱਥੇ, ਉਹ ਵੀ ਜ਼ਿਆਦਾ ਨਹੀਂ। ਇੱਧਰਲੇ ਏਰੀਏ ਦੇ ਵਿੱਚ ਠੰਡ ਲੱਗ ਰਹੀ ਆ ਵੱਧ। ਬਾਕੀ ਜੇ ਇਸ ਮੌਸਮ ਦੇ ਵਿੱਚ ਕੋਈ ਜਾ ਰਿਹਾ ਹੋਵੇ ਹਜ਼ੂਰ ਸਾਹਿਬ ਨੂੰ, ਤਾਂ ਦਿਨ ਦੇ ਵਿੱਚ ਤਾਂ ਗਰਮੀ ਵਾਲੇ ਕੱਪੜੇ ਜ਼ਰੂਰ ਚੱਕ ਕੇ ਲੈ ਕੇ ਜਾਵੇ। ਸਵੇਰੇ ਕੋਈ ਮਤਲਬ ਥੋੜ੍ਹਾ ਪਤਲਾ ਜਿਹਾ ਸਵੈਟਰ ਜਾਂ ਲੈ ਕੇ ਜਾ ਸਕਦੇ ਹੋ, ਲੇਡੀ ਸ਼ਾਲ ਲੈ ਕੇ ਜਾ ਸਕਦੀਆਂ ਨੇ, ਤਾਂ ਜੋ ਚੱਕਣਾ ਵੀ ਔਖਾ ਨਾ ਹੋਵੇ ਆਪਾਂ ਨੂੰ। ਸਵੇਰੇ ਸਵੇਰੇ ਠੰਡ ਹੁੰਦੀ ਹੈ, ਰਾਤ ਨੂੰ ਵੀ ਕੋਈ ਜ਼ਿਆਦਾ ਨਹੀਂ ਹੁੰਦੀ। ਰੂਮ ਜਿਹੜੇ ਆਪਾਂ ਲੈਂਦੇ ਹਾਂ ਉਹਨਾਂ ਵਿੱਚ ਤਾਂ ਬਿਲਕੁਲ ਵੀ ਪ੍ਰੋਬਲਮ ਨਹੀਂ ਹੈਗੀ। ਜੇ ਆਪਾਂ ਹਾਲ ਦੇ ਵਿੱਚ ਰਾਤ ਨੂੰ ਰਹਿਣਾ ਤਾਂ ਜ਼ਰੂਰ ਆਪਣਾ ਬੰਦੋਬਸਤ ਆਪ ਕਰਕੇ ਲੈ ਕੇ ਜਾਇਓ। ਹੋ ਸਕੇ ਤਾਂ ਆਪਦਾ ਕੰਬਲ ਵੀ ਨਾਲ ਲਿਜਾਇਆ ਜਾਵੇ ਤਾਂ ਵਧੀਆ ਹੈ, ਕਿਉਂਕਿ ਸੰਗਤ ਇੰਨੀ ਜ਼ਿਆਦਾ ਉੱਥੇ ਆਈ ਵੀ ਹੈ, ਕਈ ਵਾਰ ਦਾਲੇ ਲੈਣ ਨੂੰ ਵੀ ਕੰਬਲ ਵੀ ਨਹੀਂ ਉੱਥੇ ਮਿਲਦੇ ਹੈਗੇ ਤੇ ਗੱਦਿਆਂ ਦੀ ਵੀ ਥੋੜ੍ਹੀ ਜਿਹੀ ਪ੍ਰੋਬਲਮ ਆਉਂਦੀ ਹੈ। ਇਸ ਲਈ ਕੰਬਲ ਤਾਂ ਵੈਸੇ ਆਪਦਾ ਜੇ ਗੱਡੀ 'ਚ ਜਾਂਦੇ ਆ ਤਾਂ ਲੈ ਜਾਓ, ਜਾਂ ਕੋਈ ਪਤਲਾ ਲੋਈ ਵਗੈਰਾ ਚੱਕ ਲਓ, ਚਲੋ ਸੌਖਾ ਰਹਿੰਦਾ ਜੇ ਟ੍ਰੇਨ ਵਗੈਰਾ 'ਚ ਜਾਂਦੇ ਆ। ਕਈ ਵਾਰ ਆਪਾਂ ਮੇਨ ਜਿਹੀਆਂ ਗੱਲਾਂ ਤਾਂ ਦੱਸ ਦਿੰਦੇ ਹੁੰਦੇ ਆ ਜੇ ਆਪਾਂ ਕਿਤੇ ਜਾ ਕੇ ਆਉਂਦੇ ਆ, ਪਰ ਇਹ ਛੋਟੀਆਂ ਛੋਟੀਆਂ ਜਿਹੀਆਂ ਗੱਲਾਂ ਉੱਥੇ ਜਾ ਕੇ ਜਿਵੇਂ ਪ੍ਰੋਬਲਮ ਆਉਂਦੀ ਆ, ਉਹ ਕਈ ਵਾਰ ਰਹਿ ਜਾਂਦੀਆਂ ਨੇ। ਜਿਵੇਂ ਹੁਣ ਅਸੀਂ ਵੀ ਕਈ ਵੀਡੀਓਜ਼ ਦੇਖ ਰਹੇ ਸੀ ਜਾਣ ਟਾਈਮ, ਤਾਂ ਜੋ ਆਪਾਂ ਨੂੰ ਸੌਖਾ ਰਹੇ ਹਨਾ, ਵੀ ਪਤਾ ਚੱਲਦਾ ਏ ਵੀਡੀਓ ਨੂੰ ਦੇਖ ਕੇ ਯਾਤਰਾ ਤੇ ਜਾਂਦੇ ਆ ਤਾਂ ਕੀ ਕੀ ਸਮਾਨ ਆਪਾਂ ਨੂੰ ਲੈ ਕੇ ਜਾਣਾ ਚਾਹੀਦਾ।
ਸਾਨੂੰ ਜੋ ਲੱਗਿਆ ਅਸੀਂ ਉਹ ਦੱਸ ਰਹੇ ਹਾਂ। ਬਾਕੀ ਕਈ ਭੈਣ ਭਰਾ ਚਲੋ ਪਤਾ ਹੀ ਹੁੰਦਾ ਹੈ ਨਾ, ਆਪਣੇ ਜਾਣਕਾਰਾਂ ਤੋਂ ਆਪਾਂ ਨੂੰ ਪਤਾ ਚੱਲੇ ਜਾਂਦਾ ਹੁੰਦਾ ਵੀ ਕੀ ਕੀ ਹੈ। ਇਹ ਆ ਵੀ ਸਾਡੀ ਤਾਂ ਇਹੀ ਸਲਾਹ ਹੈ, ਇੱਕ ਤਾਂ ਜਦੋਂ ਵੀ ਜਾਓ ਦਿਨ ਦੇ ਵਿੱਚ ਗਰਮੀਆਂ ਵਾਲੇ ਕੱਪੜੇ ਹੀ ਲੈ ਕੇ ਜਾਓ, ਰਾਤ ਨੂੰ ਠੰਡ ਹੁੰਦੀ ਹੈ, ਤਾਂ ਇੱਕ ਅੱਧਾ ਆਪਣੇ ਨਾਲ ਜੇ ਚੱਕਣਾ ਹੈ ਲੋਈ, ਸ਼ਾਲ, ਕੰਬਲ, ਇਹੋ ਜਿਹੀ ਚੀਜ਼, ਜੇ ਬਾਈ ਚਾਂਸ ਉੱਥੇ ਸੰਗਤ ਜ਼ਿਆਦਾ ਤਾਂ ਆਪਾਂ ਨੂੰ ਪ੍ਰੋਬਲਮ ਨਹੀਂ ਆਉਂਦੀ ਇਹ ਚੀਜ਼ਾਂ।
There's a 6 congestion in 3 kilometers. Stay on the fastest route.
ਲਓ ਜੀ, ਆਗਰੇ ਪਹੁੰਚ ਗਏ ਤੇ ਆਗਰੇ ਘਸਮਾਨ ਪਾਇਆ ਪਿਆ ਹੈ ਰੋਡ ਦੇ ਉੱਤੇ ਲੋਕਾਂ ਨੇ, ਘਸਮਾਨ ਪੂਰਾ ਐਨ। ਠੀਕ ਹੈ, ਦੇਖਦੇ ਹਾਂ ਹੁਣ ਬਾਕੀ। ਹਾਂਜੀ, ਅੱਜ ਆਪਾਂ ਆਗਰੇ ਪਹੁੰਚ ਗਏ ਤੇ ਅੱਜ ਆਪਾਂ ਆਪਣੀ ਰਿਹਾਇਸ਼ ਹੈ ਜਿਹੜੀ ਗੁਰਦੁਆਰਾ ਗੁਰੂ ਕਾ ਤਾਲ ਵਿੱਚ ਹੈਗੀ ਹੈ, ਠੀਕ ਹੈ। ਤੇ ਹੁਣ ਜਿਹੜਾ ਆਪਾਂ ਨੇ ਇਹ ਰੂਮ ਲਿਆ, ਇਸ ਦੇ ਆਪਾਂ ਤੁਹਾਨੂੰ ਇੱਕ ਵਾਰ ਦਿਖਾਉਣੇ ਆ। ਇਹ ਰੂਮ ਹੈ, ਇਸ ਦੇ ਵਿੱਚ ਵੈਸੇ ਤਾਂ 4 ਬੈੱਡ ਨੇ ਹੈਗੇ, ਠੀਕ ਹੈ। ਤੇ ਫਲੱਸ਼ ਬਾਥਰੂਮ ਵਗੈਰਾ ਦੋਨੇ ਬਹੁਤ ਵਧੀਆ ਨੇ, ਕਲੀਨ ਨੇ, ਚੰਗੇ ਨੇ। ਤੇ ਇਹ ਗੁਰੂ ਘਰ ਦੇ ਵੱਲੋਂ ਜਿਹੜੀਆਂ ਬੇਨਤੀਆਂ ਨੇ ਜਿਹੜੀਆਂ ਉਹ ਕੀਤੀਆਂ ਹੋਈਆਂ ਨੇ, ਠੀਕ ਹੈ। ਇੱਥੇ ਦਰਬਾਰ ਸਾਹਿਬ, ਭੋਰਾ ਸਾਹਿਬ, ਮੰਜੀ ਸਾਹਿਬ, ਇਹ ਤਿੰਨ ਇੱਥੇ ਇਹ ਗੁਰੂ ਘਰ ਨੇ ਹੈਗੇ। ਇਹਦੇ ਵਿੱਚ ਇਹ ਇਤਿਹਾਸਕ ਪੁਰਾਤਨ ਕੂਆ ਜਿਹੜਾ ਵਿਸ਼ਾਲ ਉਹ ਤੇ ਇੱਕ ਵੱਡਾ ਵ੍ਰਿਸ਼ ਹੈ ਜਿਹੜਾ ਉਹ ਵੀ ਇੱਥੇ ਹੀ ਹੈ। ਤੇ ਗੁਰਮਤਿ ਸੰਗੀਤ ਵਿਦਿਆਲਿਆ ਇੱਥੇ ਹੈ। ਅੰਗੀਠਾ ਸਾਹਿਬ ਸੰਤ ਬਾਬਾ ਸਾਧੂ ਸਿੰਘ ਮੌਨੀ ਜੀ ਦਾ ਅੰਗੀਠਾ ਸਾਹਿਬ ਵੀ ਇੱਥੇ ਹੀ ਬਣਿਆ ਹੋਇਆ, ਠੀਕ ਹੈ। ਇੱਥੇ ਜੇ ਕਿਸੇ ਨੇ ਆਉਣਾ ਹੋਵੇ ਤਾਂ ਇਹਨਾਂ ਨੰਬਰਾਂ ਦੇ ਉੱਤੇ ਆਪਾਂ ਕੰਟੈਕਟ ਕਰਕੇ ਇੱਥੇ ਆ ਵੀ ਸਕਦੇ ਹਾਂ ਜਦੋਂ ਇੱਥੇ ਆਪਾਂ ਨੂੰ ਰੂਮ ਵਗੈਰਾ ਦੀ ਲੋੜ ਪੈਂਦੀ ਹੈ, ਠੀਕ ਹੈ। ਹੁਣ ਇੱਥੇ ਆਪਾਂ ਪਹੁੰਚ ਗਏ ਤੇ ਆਪਾਂ ਅੱਗੇ ਚੱਲ ਕੇ ਇੱਥੇ ਲੰਗਰ ਦੀ ਛਕਦੇ ਹਾਂ। ਕਿਹੜਾ ਬਹੁਤ ਵਧੀਆ ਲੰਗਰ ਬਣਦਾ ਉਰੇ। ਅੱਜ ਤੋਂ ਮੈਨੂੰ ਲੱਗਦਾ ਵੀ 20-25 ਸਾਲ ਪਹਿਲਾਂ ਵੀ ਮੈਂ ਇੱਥੇ ਆਇਆ ਸੀ ਜਦ, ਉਦੋਂ ਵੀ ਮੈਂ ਇਸ ਗੱਲ ਨੂੰ ਇੰਨਾ ਵੱਖ ਦੇਖ ਰਿਹਾ ਸੀ ਵੀ ਪੰਜਾਬ ਦੇ ਗੁਰੂ ਘਰਾਂ ਦੇ ਵਿੱਚ ਨਾਲੋਂ ਵੀ ਕਿਤੇ ਜ਼ਿਆਦਾ ਵਧੀਆ ਗੁਰੂ ਕਾ ਲੰਗਰ ਹੈ ਜਿਹੜਾ ਉਹ ਇੱਥੇ ਬਣਦਾ।
ਠੀਕ ਹੈ। ਤੇ ਪਰ ਹੁਣ ਪੰਜਾਬ ਦੇ ਵਿੱਚ ਵੀ ਬਹੁਤ ਸੋਹਣੇ ਗੁਰੂ ਘਰ ਵੀ ਬਣਦੇ ਜਾ ਰਹੇ ਨੇ ਤੇ ਉੱਥੇ ਲੰਗਰ ਵੀ ਆ ਜਿਹੜਾ ਬਹੁਤ ਸੋਹਣਾ ਮਿਲਦਾ ਆਪਾਂ ਨੂੰ, ਠੀਕ ਹੈ। ਬਾਕੀ ਹਰੇਕ ਗੁਰੂ ਘਰ ਹੈ ਜਿਹੜਾ ਉਹ ਬਰਾਬਰ ਹੁੰਦਾ। ਇਹ ਨੌਵੀਂ ਪਾਤਸ਼ਾਹੀ ਦਾ ਗੁਰੂ ਘਰ ਹੈ। ਇਸ ਦੇ ਆਪਾਂ ਪਹਿਲਾਂ ਵੀ ਤੁਹਾਨੂੰ ਜਾਂਦੇ ਹੋਏ ਦਰਸ਼ਨ ਕਰਾਏ ਤੇ ਹੁਣ ਫੇਰ ਆਪਾਂ ਇਸ ਦੇ ਤੁਹਾਨੂੰ ਦਰਸ਼ਨ ਮੇਲੇ ਕਰਾਉਣੇ ਆ। ਆਓ ਆਪਾਂ ਚੱਲ ਕੇ ਹੁਣ ਇੱਥੇ ਦੇ ਦਰਸ਼ਨ ਕਰਦੇ ਹਾਂ।